ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Fastway Amritsar khabarnama। ਮੈਂ ਹਾਂ ਦੇਵਿਕਾ ਜੈਨ ਤੇ ਹੁਣ ਸਭ ਤੋਂ ਪਹਿਲਾਂ ਇੱਕ ਨਜ਼ਰ ਅੱਜ ਦੇ ਬੁਲੇਟਿਨ ਦੀਆਂ ਮੁੱਖ ਖਬਰਾਂ ਵੱਲ। ਅੰਮ੍ਰਿਤਸਰ ਪੁਲਿਸ ਨੇ ਤਿੰਨ ਕਿਲੋ ਇੱਕ ਸੌ ਵੀਹ ਗ੍ਰਾਮ ਅਫੀਮ ਅਤੇ ਇੱਕੀ ਹਜ਼ਾਰ ਤਿੰਨ ਸੌ ਰੁਪਏ ਡਰੱਗ ਮਨੀ ਸਮੇਤ ਇੱਕ ਦੋਸ਼ੀ ਕੀਤਾ ਗ੍ਰਿਫਤਾਰ। ਸਾਉਣ ਮਹੀਨੇ ਦੇ ਪਹਿਲੇ ਸੋਮਵਾਰ ਸ਼ਿਵਾਲਾ ਬਾਗ ਭਾਈਆਂ ਵਿਖੇ ਸ਼ਿਵ ਭਗਤਾਂ ਦਾ ਉਮੜਿਆ ਸੈਲਾਬ, ਭਗਵਾਨ ਸ਼ਿਵ ਦਾ ਕੀਤਾ ਜਲ ਅਭਿਸ਼ੇਕ। ਨਵ ਵਿਆਹੀਆਂ ਮਹਿਲਾਵਾਂ ਨੇ ਕੀਤਾ ਸਾਵਨ ਸ਼ਿੰਗਾਰ, ਸ਼੍ਰੀ ਦੁਰਗਿਆਣਾ ਤੀਰਥ ਵਿਖੇ ਟੇਕਿਆ ਮੱਥਾ। ਅਤੇ ਹੁਣ ਖਬਰਾਂ ਵਿਸਤਾਰ ਨਾਲ। ਜ਼ੋਨ ਤਿੰਨ ਦੇ ਥਾਣਾ ਵੇਰਕਾ ਵੱਲੋਂ ਤਿੰਨ ਕਿਲੋ ਇੱਕ ਸੌ ਵੀਹ ਗ੍ਰਾਮ ਅਫੀਮ ਅਤੇ ਇੱਕੀ ਹਜ਼ਾਰ ਤਿੰਨ ਸੌ ਰੁਪਏ ਡਰੱਗ ਮਨੀ ਸਮੇਤ ਇੱਕ ਨਸ਼ਾ ਤਸਕਰ ਕਾਬੂ ਕਰ ਮਾਮਲਾ ਦਰਜ ਕੀਤਾ ਗਿਆ। ਇਸ ਸੰਬੰਧੀ ਪੁਲਿਸ ਕਮਿਸ਼ਨਰ ਰਣਜੀਤ ਸਿੰਘ ਢਿੱਲੋਂ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ।
ਇਹਨਾਂ ਨੂੰ ਮਿਲੀ ਸੂਚਨਾ ਦੇ ਆਧਾਰ ਤੇ ਇੱਕ ਵਿਅਕਤੀ ਹਿਤੇਸ਼ ਮਹਿਰਾ ਉਰਫ ਇਸ਼ੂ ਵਾਸੀ ਵਾਸੀ ਭਗਤਾਂ ਵਾਲਾ ਗੇਟ ਅੰਮ੍ਰਿਤਸਰ, ਇਹਨੂੰ ਕਾਬੂ ਕੀਤਾ। ਇਹਨੂੰ ਕਾਬੂ ਕਰਕੇ ਇਹਦੇ ਪਾਸੋਂ ਤਿੰਨ ਕਿਲੋ ਇੱਕ ਸੌ ਵੀਹ ਗ੍ਰਾਮ ਅਫੀਮ, ਇੱਕੀ ਹਜ਼ਾਰ ਤਿੰਨ ਸੌ ਰੁਪਏ ਡਰੱਗ ਮਨੀ ਅਤੇ ਜਿਹੜੀ ਐਕਟਿਵਾ 'ਤੇ ਇਹ ਸਵਾਰ ਹੋ ਕੇ ਆ ਰਿਹਾ ਸੀ, ਉਸ ਐਕਟਿਵਾ ਸਮੇਤ ਇਹਨੂੰ ਕਾਬੂ ਕੀਤਾ। ਕਾਬੂ ਕਰਕੇ ਇਹ ਅਫੀਮ ਬਰਾਮਦ ਕਰਾ ਕੇ ਇਹਦੇ ਖਿਲਾਫ ਆ ਜਿਹੜੀ ਬਣਦੀ ਕਾਰਵਾਈ ਕੀਤੀ ਆ। ਇਹ ਤੋਂ ਇਹ ਪਤਾ ਲੱਗਿਆ ਵੀ ਇਹ ਲੋਕਡਾਊਨ ਦੇ ਕੰਮ ਤੋਂ, ਲੋਕਡਾਊਨ ਜਦੋਂ ਲੱਗਿਆ ਸੀ ਉਹ ਤੋਂ ਬਾਅਦ ਆਪਣਾ ਕੋਈ ਜ਼ਿਆਦਾ ਇਹਦਾ ਜਿਹੜਾ ਕੰਮਕਾਰ, ਜਿਹੜਾ ਇਹਦਾ ਪਿਤਾ ਜਿਹੜਾ ਭੁਜੀਏ ਦਾ ਕੰਮ ਕਰਦਾ ਸੀ, ਇਹ ਭੁਜੀਏ ਦੇ ਪੈਕਟ ਵਗੈਰਾ ਦੁਕਾਨਾਂ 'ਤੇ ਵੰਡਣ ਦਾ ਕੰਮ ਕਰਦਾ ਸੀ। ਉਸ ਕੰਮ ਦੇ ਵਿੱਚ ਕੁਛ ਕਮੀ ਆਉਣ ਕਾਰਨ ਇਹਨੇ ਸੌਖਾ ਪੈਸੇ ਬਣਾਉਣ ਦੇ ਪਰਪਸ ਦੇ ਲਈ ਯੂਪੀ ਦੇ ਕਿਸੇ ਵਿਅਕਤੀਆਂ ਨਾਲ ਇਹਨੇ ਤਾਲੁਕ ਕਰਕੇ ਯੂਪੀ ਤੋਂ ਇਹ ਅਫੀਮ ਲਿਆ ਕੇ ਇਹਨੇ ਵੇਚਣ ਦੀ ਸ਼ੁਰੂਆਤ ਕੀਤੀ। ਯੂਪੀ ਜਿਹੜਾ ਬਰੇਲੀ ਤੋਂ ਲਿਆ ਕੇ ਇਹ ਅੰਮ੍ਰਿਤਸਰ ਅਤੇ ਅੰਮ੍ਰਿਤਸਰ ਦੇ ਆਸ-ਪਾਸ ਦੇ ਇਲਾਕੇ 'ਚ ਇਹ ਜਿਹੜਾ ਕੰਮ ਕਰਦਾ ਰਿਹਾ, ਜਿਸ ਨੂੰ ਹੁਣ ਰੰਗੇ ਹੱਥੀਂ ਫੜਿਆ। ਇਹ 'ਤੇ ਮੁਕੱਦਮਾ ਦਰਜ ਕਰਕੇ ਇਹਨੂੰ ਗ੍ਰਿਫਤਾਰ ਕੀਤਾ ਗਿਆ ਅਤੇ ਇਹਦੀ ਫਰਦਰ ਜਿਹੜੀ ਇਨਵੈਸਟੀਗੇਸ਼ਨ ਆ ਉਹ ਅਮਲ 'ਚ ਲਿਆਂਦੀ ਜਾ ਰਹੀ ਹੈ।
ਸਾਵਣ ਮਹੀਨਾ ਭਗਵਾਨ ਸ਼ਿਵ ਦਾ ਅਤੀ ਪ੍ਰਿਯ ਮਹੀਨਾ ਹੈ। ਇਸ ਮਹੀਨੇ ਭਗਵਾਨ ਸ਼ਿਵ ਦੀ ਆਰਾਧਨਾ ਕਰਨ ਦਾ ਬਹੁਤ ਮਹੱਤਵ ਹੈ। ਸ਼ਿਵਾਲਾ ਬਾਗ ਭਾਈਆਂ ਵਿਖੇ ਇਸ ਸਾਲ ਦੇ ਪਹਿਲੇ ਸੋਮਵਾਰ ਸ਼ਿਵ ਭਗਤਾਂ ਦਾ ਜਨ ਸੈਲਾਬ ਦੇਖਣ ਨੂੰ ਮਿਲਿਆ। ਸ਼ਿਵ ਭਗਤਾਂ ਨੇ ਲੰਮੀਆਂ ਕਤਾਰਾਂ ਵਿੱਚ ਖੜ੍ਹ ਕੇ ਆਪਣੀ ਵਾਰੀ ਦਾ ਇੰਤਜ਼ਾਰ ਕੀਤਾ।
ਅਤੇ ਭਗਵਾਨ ਸ਼ਿਵ ਦਾ ਜਲ ਅਭਿਸ਼ੇਕ ਕਰਕੇ ਸਰਬੱਤ ਦੇ ਭਲੇ ਦੀ ਪ੍ਰਾਰਥਨਾ ਕੀਤੀ। ਇਸ ਮੌਕੇ ਪ੍ਰਬੰਧਕ ਕਮੇਟੀ ਵੱਲੋਂ ਗੱਲਬਾਤ ਕਰਦਿਆਂ ਸੰਜੇ ਅਰੋੜਾ ਨੇ ਆਖਿਆ ਕਿ ਸੰਗਤ ਲਈ ਸਾਰੇ ਪ੍ਰਬੰਧ ਮੁਕੰਮਲ ਨੇ ਅਤੇ ਆਈ ਹੋਈ ਸੰਗਤ ਨੂੰ ਕਿਸੇ ਪ੍ਰਕਾਰ ਦੀ ਮੁਸ਼ਕਿਲ ਦਾ ਸਾਹਮਣਾ ਨਹੀਂ ਆਉਣ ਦਿੱਤਾ ਜਾਵੇਗਾ। ਉਧਰ ਸੰਗਤਾਂ ਵਿੱਚ ਵੀ ਕਾਫੀ ਉਤਸ਼ਾਹ ਵੇਖਣ ਨੂੰ ਮਿਲਿਆ।
ਜੈ ਹੋ, ਓਮ ਨਮः ਸ਼ਿਵਾਏ। ਅੱਜ ਸਾਵਨ ਦਾ ਪਹਿਲਾ ਸੋਮਵਾਰ, ਭਗਤਾਂ ਦਾ ਤਾਂਤਾ ਲੱਗਾ ਹੋਇਆ ਹੈ। ਸਵੇਰੇ ਪੌਣੇ ਚਾਰ ਵਜੇ ਮੰਦਿਰ ਖੁੱਲ ਗਏ ਸੀ। ਸਵਾ ਪੰਜ ਵਜੇ ਆਰਤੀ ਹੋਣ ਤੋਂ ਬਾਅਦ ਠਾਕੁਰ ਜੀ ਦਾ ਰੁਦਰਾਭਿਸ਼ੇਕ ਕਰਵਾਇਆ ਗਿਆ, ਜਿਹੜਾ ਕਿ ਸਾਡੇ ਸਾਰੇ ਵਿਦਵਾਨ ਸ਼ਾਸਤਰੀਆਂ ਨੇ, ਪੰਜ ਸ਼ਾਸਤਰੀਆਂ ਨੇ ਭੋਲੇ ਬਾਬਾ ਦਾ ਅ, ਪਹਿਲੇ ਗਣੇਸ਼ ਜੀ, ਅੰਬਿਕਾ ਮਾਂ, ਨੰਦੀਸ਼ਵਰ, ਵੀਰਭੱਦਰ, ਕਾਰਤਿਕੇ, ਕੁਬੇਰ, ਕੀਰਤੀ ਮੁਖ, ਨਾਗ ਦੇਵਤਾ, ਭੋਲੇ ਬਾਬਾ ਦਾ ਪੂਰਾ ਪੂਜਾ ਕਰਾ ਕੇ, ਵਸਤਰ ਪਹਿਨਾ ਕੇ ਉਹਨਾਂ ਦਾ ਅ, ਆਪਣਾ ਸ਼ਿੰਗਾਰ ਕੀਤਾ। ਉਸ ਤੋਂ ਬਾਅਦ ਭੋਲੇ ਬਾਬਾ ਦਾ ਸ਼ਿੰਗਾਰ ਕਰਕੇ ਵੀ, ਅ, ਦੁੱਧ, ਦਹੀਂ, ਘਿਓ, ਸ਼ਹਿਦ, ਸ਼ੱਕਰ, ਪੰਚਨਾਮਾ ਦਾ ਇਸ਼ਨਾਨ ਕਰਾ ਕੇ, ਵਿਭਿੰਨ ਫਲਾਂ ਦੇ ਜੂਸਾਂ ਦਾ ਇਸ਼- ਇਸ਼ਨਾਨ ਹੋ ਕੇ ਫਿਰ ਉਸ ਤੋਂ ਬਾਅਦ ਰੁਦਰਾਭਿਸ਼ੇਕ ਕੀਤਾ ਗਿਆ, ਜਿਹੜੀ ਕਿ ਪੂਜਾ ਦਸ ਵਜੇ ਤੱਕ ਚੱਲੀ। ਉਸ ਤੋਂ ਬਾਅਦ ਅੱਜ ਸ਼ਿਵਾਲਾ ਬਾਗ ਭਾਈਆਂ ਦੇ ਵਿੱਚ ਸਾਰਾ ਮਾਰਬਲ ਜਿਹੜਾ ਲੱਗਾ ਹੋਇਆ ਪੁਰਾਣਾ, ਉਹ ਸਾਰਾ ਬਦਲਿਆ ਜਾ ਰਿਹਾ ਹੈ। ਉਹਦੀ ਅੱਜ ਸਵੇਰੇ ਪੂਜਾ ਕਰਵਾ ਕੇ ਅੱਜ ਤੋਂ ਮਕਰਾਨੇ ਤੋਂ ਆਏ ਕਾਰੀਗਰ ਉਹ ਲਗਾਉਣਾ ਸ਼ੁਰੂ ਕਰਨ ਲੱਗੇ ਨੇ ਤੇ ਈਸ਼ਵਰ ਕਿਰਪਾ ਦੇ ਨਾਲ ਇਹ ਕੰਮ ਚੱਲੇਗਾ। ਉਸ ਅੱਜ ਦੁਪਹਿਰ ਦਾ ਬਾਰਾਂ ਵਜੇ ਤੋਂ ਬਾਅਦ ਈਸ਼ਵਰ ਦੀ ਕਿਰਪਾ ਨਾਲ ਲੰਗਰ ਪ੍ਰਸ਼ਾਦ ਸਭ ਚੱਲਦਾ ਰਹੇਗਾ। ਖੀਰ ਪੂੜਾ ਪ੍ਰਸ਼ਾਦ ਸਭ ਨੂੰ ਮਿਲੇਗਾ, ਕਿਉਂਕਿ ਲੋਕਾਂ ਨੇ ਖੂਬ ਵਰਤ ਰੱਖਿਆ ਹੋਇਆ ਹੈ। ਉਸ ਤੋਂ ਬਾਅਦ ਰਾਜਨ ਵੈਸ਼ਨਵ ਆ ਕੇ ਕਾ- ਠਾਕੁਰ ਜੀ ਦਾ ਗੁਣਗਾਨ ਕਰਨਗੇ ਸ਼ਾਮੀ ਛੇ ਵਜੇ ਤੱਕ ਦੇਵਾ ਜੀ ਤੇ ਉਹ ਆ ਕੇ, ਉਸ ਤੋਂ ਬਾਅਦ ਸ਼ਾਮ ਨੂੰ, ਰਾਤ ਨੂੰ ਫਿਰ ਇਸ ਤਰ੍ਹਾਂ ਹੀ ਕੀਰਤਨ ਵਗੈਰਾ ਚੱਲਦੇ ਰਹਿਣਗੇ।
ਸਾਵਣ ਮਹੀਨੇ ਦੇ ਪਹਿਲੇ ਸੋਮਵਾਰ ਨੂੰ ਸ਼ਿਵਾਲਾ ਬਾਗ ਭਾਈਆਂ ਟਰਸਟ ਵੱਲੋਂ, ਸ਼ਿਵਾਲਾ ਬਾਗ ਭਾਈਆਂ ਕਮੇਟੀ ਵੱਲੋਂ ਅੱਜ ਦੀ ਸਾਰੀ ਸੰਗਤ ਨੂੰ ਅੱਜ ਦੇ ਇਸ ਸ਼ੁਭ ਦਿਹਾੜੇ ਦੀ ਲੱਖ ਲੱਖ ਵਧਾਈ ਹੋਏ।
ਹਰ ਹਰ ਮਹਾਦੇਵ। ਅੱਜ ਸ਼ੰਕਰ ਭਗਵਾਨ ਜੀ ਦਾ ਜੀ ਪਹਿਲਾ ਸਾਵਣ ਦਾ ਪਹਿਲਾ ਸੋਮਵਾਰ ਹੈ ਤੇ ਦੁਨੀਆ ਸੰਗਤ ਵੇਖੋ ਸ਼ੰਕਰ ਭਗਵਾਨ ਜੀ ਦੇ ਜਲ ਚੜਾ ਰਹੀ ਆ, ਦਰਸ਼ਨ ਕਰਨ ਆ ਰਹੀ ਆ। ਸਾਡੀਆਂ ਭੈਣਾਂ ਮਾਤਾਵਾਂ ਕਈਆਂ ਨੇ ਵਰਤ ਰੱਖੇ ਆ। ਅੱਜ ਬਹੁਤ ਵੱਡਾ ਦਿਨ ਹੈ ਜੀ, ਸਾਵਣ ਦਾ ਪਹਿਲਾ ਸੋਮਵਾਰ ਆ। ਲੋਕੀ ਪ੍ਰਭੂ ਦਾ ਗੁਣਗਾਨ ਕਰਨ ਆ ਰਹੇ ਜੀ। ਸ਼ਿਵਾਲਾ ਅੰਮ੍ਰਿਤਸਰ ਦੇ ਵਿੱਚ ਮਹਾਰਾਜ ਦਾ ਕਿਰ- ਦਰਸ਼ਨ ਕਰਨ ਆ ਰਹੇ ਆ। ਅੱਜ ਜੀ ਬਹੁਤ ਸਾਰੀਆਂ ਮੰਦਿਰ ਦੇ ਵਿੱਚ ਰੌਣਕਾਂ, ਚਾਰੇ ਪਾਸੇ ਚਹਿਲ ਪਹਿਲ ਹੈ ਜੀ, ਰੌਣਕਾਂ ਭੋਲੇ ਸ਼ੰਕਰ ਦੀਆਂ ਜੀ, ਮਹਾਦੇਵ ਦੀ ਕਿਰਪਾ।
ਪਹਿਲੇ ਤੇ ਬਹੁਤ ਬਹੁਤ ਮੁਬਾਰਕਾਂ ਸਾਰਿਆਂ ਨੂੰ ਦੋ ਹਜ਼ਾਰ ਚੌਵੀ ਦੇ ਪਹਿਲੇ ਸਾਵਣ ਦੀਆਂ। ਤੇ ਬਹੁਤ ਹੀ ਸੋਹਣਾ ਵਾਤਾਵਰਨ ਬਣਿਆ ਹੋਇਆ ਹੈ, ਬਹੁਤ ਹੀ ਰਸ਼ ਹੈ, ਲੋਕੀ ਬਹੁਤ ਆਏ ਹੋਏ ਹੈ। ਆਸਥਾ ਦਾ ਸਥਾਨ ਹੈਗਾ ਸ਼ਿਵਾਲੇ ਮੰਦਿਰ। ਮੈਂ ਕਹਿੰਦਾ ਸਾਰੇ ਆਓ, ਮੱਥਾ ਟੇਕੋ, ਆਪਣਾ ਸਾਵਣ ਸਫਲ ਕਰੋ। ਇੱਥੇ ਜ਼ਰੂਰ ਆਉਣਾ ਚਾਹੀਦਾ, ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰ ਨੂੰ ਲੈ ਕੇ ਆਉਣਾ ਚਾਹੀਦਾ। ਮੱਥੇ ਮੱਥਾ ਟੇਕੋ ਤੇ ਭੋਲੇ ਬਾਬਾ ਦਾ ਆਸ਼ੀਰਵਾਦ ਪ੍ਰਾਪਤ ਕਰੋ।
ਭਗਵਾਨ ਸ਼ਿਵ ਦਾ ਅਤੀ ਪ੍ਰਿਯ ਮਹੀਨਾ ਸਾਵਨ ਮਹੀਨਾ, ਜਿਸ ਨੂੰ ਲੈ ਕੇ ਜਿੱਥੇ ਭਗਵਾਨ ਸ਼ਿਵ ਉਤਸ਼ਾਹਿਤ ਹੁੰਦੇ ਨੇ, ਉੱਥੇ ਹੀ ਸ਼ਿਵ ਭਗਤ ਵੀ ਇਸ ਮਹੀਨੇ ਨੂੰ ਲੈ ਕੇ ਇੰਤਜ਼ਾਰ ਵਿੱਚ ਰਹਿੰਦੇ ਨੇ।
ਤੇ ਦੋ ਹਜ਼ਾਰ ਚੌਵੀ ਦੇ ਸਾਵਨ ਮਹੀਨੇ ਦੇ ਪਹਿਲੇ ਸੋਮਵਾਰ ਸ਼ਿਵਾਲਾ ਬਾਗ ਭਾਈਆਂ ਵਿਖੇ ਸੰਗਤਾਂ ਦਾ ਸੈਲਾਬ ਦੇਖਣ ਨੂੰ ਮਿਲਿਆ, ਜਿੱਥੇ ਲਾਈਨਾਂ ਦੇ ਵਿੱਚ ਲੱਗ ਕੇ ਵੱਡੀ ਗਿਣਤੀ 'ਚ ਸੰਗਤ ਨੇ ਭਗਵਾਨ ਸ਼ਿਵ ਦਾ ਜਲ ਅਭਿਸ਼ੇਕ ਕੀਤਾ ਤੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ। ਉਧਰ ਪ੍ਰਬੰਧਕ ਕਮੇਟੀ ਵੱਲੋਂ ਵੀ ਸਾਰੇ ਪ੍ਰਬੰਧ ਮੁਕੰਮਲ ਕੀਤੇ ਗਏ ਨੇ ਤੇ ਸਵੇਰ ਤੋਂ ਹੀ ਮੰਦਿਰ ਦੇ ਵਿੱਚ ਸੰਗਤਾਂ ਦੀਆਂ ਰੌਣਕਾਂ ਲੱਗੀਆਂ ਹੋਈਆਂ ਨੇ। ਸੋ ਤੁਹਾਨੂੰ ਵੀ ਸਾਵਨ ਮਹੀਨੇ ਦੀਆਂ ਬਹੁਤ ਬਹੁਤ ਵਧਾਈਆਂ। ਅੰਮ੍ਰਿਤਸਰ ਤੋਂ ਵਿਜੇ ਕੁਮਾਰ, Fastway ਨਿਊਜ਼।
ਭਾਰਤ ਦੇ ਵਿੱਚ ਸਾਵਣ ਦਾ ਮਹੀਨਾ ਬਹੁਤ ਮਹੱਤਵਪੂਰਨ ਹੈ। ਇਸ ਮਹੀਨੇ ਦੌਰਾਨ ਹੋਣ ਵਾਲੀ ਬਰਸਾਤ ਹਰ ਪਾਸੇ ਹਰਿਆਵਲ ਤੇ ਖੁਸ਼ੀਆਂ ਲੈ ਕੇ ਆਉਂਦੀ ਹੈ। ਪਰ ਅੰਮ੍ਰਿਤਸਰ ਦੇ ਵਿਸ਼ਵ ਪ੍ਰਸਿੱਧ ਦੁਰਗਿਆਣਾ ਤੀਰਥ ਵਿੱਚ ਸਥਿਤ ਸ਼੍ਰੀ ਲక్ష్ਮੀ ਨਾਰਾਇਣ ਮੰਦਿਰ ਵਿੱਚ ਇਸ ਮਹੀਨੇ ਦਾ ਕੁਝ ਖਾਸ ਮਹੱਤਵ ਹੈ। ਮੱਥਾ ਟੇਕਣ ਲਈ ਨਵ ਵਿਆਹੁਤਾ ਮੰਦਿਰ ਵਿੱਚ ਸੋਨੇ ਦੇ ਗਹਿਣਿਆਂ ਦੀ ਬਜਾਏ ਮੋਤੀ ਅਤੇ ਹੋਰ ਫੁੱਲ ਹਾਰ ਪਹਿਨਦੇ ਹਨ ਅਤੇ ਆਪਣੇ ਪਰਿਵਾਰ ਦੀ ਭਲਾਈ ਅਤੇ ਪੁੱਤਰ ਦੀ ਪ੍ਰਾਪਤੀ ਦੇ ਲਈ ਭਗਵਾਨ ਲక్ష్ਮੀ ਨਾਰਾਇਣ ਜੀ ਦੇ ਅੱਗੇ ਪ੍ਰਾਰਥਨਾ ਕਰਦੇ ਹਨ।
हम इस मंदिर में पहली बार आए हैं। हमें यहाँ आके बहुत अच्छा लगा, बहुत सुकून मिला। बहुत अच्छा मंदिर है, भव्य मंदिर बना हुआ है कृष्ण जी का और यहाँ पर आसपास बहुत अच्छा दरिया बना हुआ है पानी का। बहुत बढ़िया लगा हमें यहाँ आके।
हम अमृतसर के रहने वाले हैं। यहाँ आए, बहुत अच्छा लगता है। यहाँ आके मन को शांति मिलती है और बस बहुत मानता है यहाँ की और हमें बहुत अच्छा लगता है यहाँ आके।
दुर्गियाना मंदिर।
हाँ, आप
ये पहला सावन है मेरा।
अच्छा।
आ, यही माननी है कि लाइफ दोनों के साथ में बहुत अच्छी बीते और लाइफ में ग्रो करते रहें।
ਸਾਵਨ ਸਾਡਾ ਫਸਟ ਸਾਵਨ ਹੈ। ਅਸੀਂ ਠਾਕੁਰ ਜੀ ਦਾ ਆਪਣਾ ਆਸ਼ੀਰਵਾਦ ਲੈਣ ਆਏ ਹਾਂ ਸਾਵਨ 'ਚ ਤੇ ਸਾਵਨ ਦਾ ਮਹੀਨਾ ਬਹੁਤ ਵਧੀਆ ਵਧੀਆ ਮਨਾਇਆ ਜਾਂਦਾ ਹੈ।
हम दुर्गियाना मंदिर में आए हैं। आज सावन का पहला एतवार है। सावन आज से स्टार्ट हुए हैं। बहुत अच्छा लग रहा है, बहुत रौनक है यहाँ पे और मैं बहुत एंजॉय कर रही हूँ। हाँ जी, हाँ जी, बहुत अच्छी रौनक लगी हुई है यहाँ पे। आने वाले दिनों में मुझे लगता है और भी ज़्यादा होने वाली है।
ਏਡੀਜੀਪੀ ਪੰਜਾਬ ਦੀਆਂ ਹਦਾਇਤਾਂ ਅਨੁਸਾਰ ਜੇਕਰ ਸਕੂਲੀ ਵਿਦਿਆਰਥੀ ਅਤੇ ਨਾਬਾਲਿਗ ਅਠਾਰਾਂ ਸਾਲ ਤੋਂ ਛੋਟੇ ਬੱਚੇ ਦੋ ਪਹੀਆ ਵਾਹਨ ਚਲਾਉਂਦੇ ਫੜੇ ਗਏ ਤਾਂ ਮਾਪਿਆਂ ਨੂੰ ਹੋਵੇਗਾ ਪੱਚੀ ਹਜ਼ਾਰ ਰੁਪਏ ਜੁਰਮਾਨਾ। ਇਸ ਦੇ ਆਦੇਸ਼ਾਂ ਤਹਿਤ ਅੰਮ੍ਰਿਤਸਰ ਟ੍ਰੈਫਿਕ ਪੁਲਿਸ ਵੱਲੋਂ ਇੱਕ ਅਹਿਮ ਜਾਗਰੂਕਤਾ ਮੁਹਿੰਮ ਦੇ ਤਹਿਤ ਅੰਮ੍ਰਿਤਸਰ ਦੇ ਨਿਊ ਫਲਾਵਰ ਪਬਲਿਕ ਸਕੂਲ ਤੋਂ ਇਸ ਦੀ ਸ਼ੁਰੂਆਤ ਕੀਤੀ ਗਈ ਹੈ, ਜਿਸ ਦੇ ਚੱਲਦਿਆਂ ਸਕੂਲ ਪ੍ਰਬੰਧਕ ਚੇਅਰਮੈਨ ਹਰਪਾਲ ਸਿੰਘ ਯੂਕੇ ਵੱਲੋਂ ਇਸ ਦੀ ਸ਼ਲਾਘਾ ਕਰਦਿਆਂ ਪੰਜਾਬ ਸਰਕਾਰ ਦੇ ਇਸ ਫੈਸਲੇ ਦੀ ਸ਼ਲਾਘਾ ਕੀਤੀ ਗਈ।
ਸਕੂਲ ਅੰਤਰਜਾਮੀ ਕਲੋਨੀ, ਜਿਹੜਾ ਸੁਲਤਾਨਵਿੰਡ ਰੋਡ ਦੇ ਗੰਦੇ ਨਾਲੇ ਦੇ ਕੋਲ ਆ। ਇਹ ਸਕੂਲ ਦੇ ਵਿੱਚ ਅੱਜ ਅਸੀਂ ਮਾਨਯੋਗ ਸਾਡੇ ਏਡੀਜੀਪੀ ਸਾਹਿਬ ਟ੍ਰੈਫਿਕ ਅਤੇ ਮਾਨਯੋਗ ਕਮਿਸ਼ਨਰ ਸਾਹਿਬ ਸਰਨਜੀਤ ਸਿੰਘ ਢਿੱਲੋਂ ਜੀ ਦੀ ਦਿਸ਼ਾ ਨਿਰਦੇਸ਼ ਤੇ ਜਿਹੜਾ ਨਵਾਂ ਕਾਨੂੰਨ ਆ ਕਿ ਜਿਹੜੇ ਛੋਟੇ ਬੱਚੇ ਆ, ਜੁਵਨਲ ਬੱਚੇ ਆ, ਜਿਨ੍ਹਾਂ ਦੀ ਅਠਾਰਾਂ ਸਾਲ ਤੋਂ ਘੱਟ ਉਮਰ ਆ, ਜਿਨ੍ਹਾਂ ਦਾ ਡਰਾਈਵ ਲਾਇਸੈਂਸ ਨਹੀਂ ਬਣਿਆ, ਉਹ ਜੇ ਬੱਚੇ ਕੋਈ ਦੋ ਪਹੀਆ ਵਾਹਨ ਜਾਂ ਫੋਰ ਵਹੀਕਲ ਕੋਈ ਚਲਾਉਂਦੇ ਆ ਤੇ ਉਹਨਾਂ ਦੇ ਜਿਹੜੇ ਮਾਤਾ ਪਿਤਾ ਵਾ, ਪੇਰੈਂਟਸ ਨੇ, ਉਹਨਾਂ ਨੂੰ ਜਿਹੜੀ ਆ ਸਜ਼ਾ ਹੋਏਗੀ, ਜਿਹਦੇ ਵਿੱਚ ਪੱਚੀ ਹਜ਼ਾਰ ਰੁਪਏ ਜੁਰਮਾਨਾ ਤੇ ਤਿੰਨ ਸਾਲ ਦੀ ਸਜ਼ਾ ਅਤੇ ਇੱਕ ਸਾਲ ਵਾਸਤੇ ਜਿਹੜੀ ਰਜਿਸਟ੍ਰੇਸ਼ਨ ਜਿਹੜੀ ਆ ਉਹ ਸਸਪੈਂਡ ਹੋਏਗੀ। ਇਹ ਸਾਰੀਆਂ ਹਦਾਇਤਾਂ ਜਿਹੜੀਆਂ ਬੱਚਿਆਂ ਨੂੰ ਸਕੂਲਾਂ ਵਿੱਚ ਜਾ ਕੇ ਅਸੀਂ ਦੇ ਰਹੇ ਹਾਂ। ਸਾਡੇ ਜ਼ੋਨ ਇੰਚਾਰਜ ਜਸਪਾਲ ਸਿੰਘ ਜੀ, ਸਾਡੇ ਟ੍ਰੈਫਿਕ ਐਜੂਕੇਸ਼ਨ ਵਿੰਗ ਦੇ ਸਬ ਇੰਸਪੈਕਟਰ ਦਲਜੀਤ ਸਿੰਘ ਜੀ, ਜਿਹੜੇ ਵੱਖ-ਵੱਖ ਸਕੂਲਾਂ ਜਾ ਕੇ ਐਜੂਕੇਟ ਕਰਦੇ ਆ। ਉਸ ਲੜੀ ਤਹਿਤ ਜੋ ਮਾਨਯੋਗ ਏਡੀਜੀਪੀ ਸਾਹਿਬ ਵੱਲੋਂ ਜੋ ਹਦਾਇਤਾਂ ਸੀ, ਉਹਨਾਂ ਦੀ ਅਸੀਂ ਗਰਾਊਂਡ ਲੈਵਲ ਤੱਕ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ ਅੱਜ ਇੱਥੇ ਆਏ ਹਾਂ।
ਅੱਜ ਅ, ਪੁਲਿਸ ਪ੍ਰਸ਼ਾਸਨ ਸਕੂਲ 'ਚ ਆਏ ਸੀ, ਸੈਮੀਨਾਰ ਕੀਤਾ ਗਿਆ ਟ੍ਰੈਫਿਕ ਤੇ ਔਰ ਉਹਨਾਂ ਨੇ ਦੱਸਿਆ ਕਿ ਜੋ ਵੀ ਸਟੂਡੈਂਟ ਅਠਾਰਾਂ ਸਾਲ ਤੋਂ ਘੱਟ ਹੈ, ਉਹ ਬਾਈਕਸ ਲੈ ਕੇ ਨਾ ਆਉਣ। ਇਹਦੀ ਸਜ਼ਾ ਉਹਨਾਂ ਦੇ ਮਾਪਿਆਂ ਨੂੰ ਹੋਏਗੀ, ਇੱਕ ਜੋ ਵੀ ਲਾਅ ਨਿਕਲਿਆ ਹੈ।
ਆਪ ਸਭ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਫਾਸਟਵੇ ਕੇਬਲ ਆਪਰੇਟਰਸ ਦੇ ਕੁਝ ਕਰਮਚਾਰੀ, ਜੋ ਕਿ ਫਾਸਟਵੇ ਕੇਬਲ ਆਪਰੇਟਰ ਤੋਂ ਨੌਕਰੀ ਛੱਡ ਕੇ ਦੂਸਰੀ ਕੇਬਲ ਨਾਲ ਮਿਲ ਕੇ ਤੇ ਗ੍ਰਾਹਕਾਂ ਨੂੰ ਝੂਠ ਬੋਲ ਕੇ ਫਾਸਟਵੇ ਦੇ ਬਾਕਸ ਚੁੱਕ ਕੇ ਦੂਸਰੀ ਕੰਪਨੀ ਦੇ ਬਾਕਸ ਲਗਾ ਰਹੇ ਹਨ। ਆਪ ਸਭ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਜੇਕਰ ਫਾਸਟਵੇ ਕੇਬਲ ਆਪਰੇਟਰ ਦਾ ਕੋਈ ਕਰਮਚਾਰੀ ਆਪ ਜੀ ਨੂੰ ਗੁੰਮਰਾਹ ਤੇ ਝੂਠ ਬੋਲ ਕੇ ਫਾਸਟਵੇ ਦਾ ਬਾਕਸ ਬਦਲਦਾ ਹੈ, ਤਾਂ ਤੁਰੰਤ ਕੇਬਲ ਆਪਰੇਟਰ ਦੇ ਮਾਲਿਕ ਨੂੰ ਇਤਲਾਹ ਦੇਵੋ। ਗਿਆਨ ਦੀ ਛੜੀ ਨਾਲ ਵਿੱਦਿਆ ਦਾ ਦਾਨ ਬਖਸ਼ਣ ਵਾਲੇ ਬਾਲਾ ਪ੍ਰੀਤਮ ਸਾਹਿਬ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦਾ ਅਵਤਾਰ ਪੁਰਬ ਸਿੱਖ ਜਗਤ ਦੀ ਸਿਰਮੌਰ ਸੰਸਥਾ ਚੀਫ ਖਾਲਸਾ ਦੀਵਾਨ ਅਤੇ ਇਸ ਅਧੀਨ ਚੱਲ ਰਹੇ ਸਮੂਹ ਅਦਾਰਿਆਂ ਵੱਲੋਂ ਚਾਰ ਅਗਸਤ ਦੋ ਹਜ਼ਾਰ ਚੌਵੀ ਦਿਨ ਐਤਵਾਰ ਨੂੰ ਸ਼ਾਮ ਸਾਢੇ ਚਾਰ ਵਜੇ ਤੋਂ ਰਾਤ ਸਾਢੇ ਨੌਂ ਵਜੇ ਤੱਕ ਬੜੀ ਸ਼ਰਧਾ ਤੇ ਸਤਿਕਾਰ ਨਾਲ ਮਨਾਇਆ ਜਾ ਰਿਹਾ ਹੈ। ਇਸ ਮੌਕੇ ਚੀਫ ਖਾਲਸਾ ਦੀਵਾਨ ਦੇ ਪ੍ਰਧਾਨ ਡਾਕਟਰ ਇੰਦਰਬੀਰ ਸਿੰਘ ਨਿੱਝਰ, ਕਾਰਜਕਾਰੀ ਆਨਰਰੀ ਸਕੱਤਰ, ਐਡੀਸ਼ਨਲ ਆਨਰਰੀ ਸਕੱਤਰ ਸਰਦਾਰ ਸੁਖਜਿੰਦਰ ਸਿੰਘ ਪ੍ਰਿੰਸ, ਸਥਾਨਕ ਪ੍ਰਧਾਨ ਸਰਦਾਰ ਕੁਲਜੀਤ ਸਿੰਘ ਸਾਹਨੀ, ਐਡੀਸ਼ਨਲ ਆਨਰਰੀ ਸਕੱਤਰ ਸਰਦਾਰ ਜਸਪਾਲ ਸਿੰਘ ਢਿੱਲੋਂ ਸਮੇਤ ਵੱਡੀ ਗਿਣਤੀ ਵਿੱਚ ਲੋਕ ਹਾਜ਼ਰ ਸਨ।
ਹਰਕ੍ਰਿਸ਼ਨ ਮਹਾਰਾਜ ਦੇ ਪ੍ਰਕਾਸ਼ ਪੁਰਬ ਦਿਹਾੜੇ ਤੇ ਹਰ ਸਾਲ ਵਾਂਗੂ ਅਸੀਂ ਇਸ ਸਾਲ ਵੀ ਕਿ ਮਹਾਨ ਕੀਰਤਨ ਦਰਬਾਰ ਕਰਾਂਗੇ ਔਰ ਅ, ਜਿਹੜਾ ਜਨਮ ਦਿਹਾੜਾ ਹੈ, ਜਿਹੜਾ ਉਹਨਾਂ ਦਾ ਪ੍ਰਕਾਸ਼ ਪੁਰਬ ਹੈ, ਉਹ ਹੈਗਾ ਉਨੱਤੀ ਜੁਲਾਈ ਨੂੰ ਤੇ ਸਾਡੀ ਇੱਕ ਟ੍ਰੈਡੀਸ਼ਨ ਹੈ ਕਿ ਜਿਹੜਾ ਅਗਲਾ ਐਤਵਾਰ ਆਉਂਦਾ ਅਸੀਂ ਉਦੋਂ ਕਰਦੇ ਹਾਂ। ਸੋ ਉਹ ਚਾਰ ਅਗਸਤ ਨੂੰ ਬਣ ਰਿਹਾ। ਸੋ ਚਾਰ ਅਗਸਤ ਨੂੰ ਸ਼ਾਮ ਨੂੰ ਚਾਰ ਵਜੇ ਅ, ਕੀਰਤਨ ਦਰਬਾਰ ਆਰੰਭ ਹੋਏਗਾ। ਪਹਿਲਾਂ ਜਿਹੜੇ ਸਾਡੇ ਸਕੂਲ ਦੇ ਆਪਣੇ ਬੱਚੇ ਨੇ, ਦੋ ਘੰਟੇ ਵਾਸਤੇ ਉਹਨਾਂ ਦਾ ਕੀਰਤਨ ਹੋਏਗਾ। ਉਹਦੇ ਬਾਅਦ ਜਿਹੜੇ ਜਥੇ ਆਉਣਗੇ, ਉਹ ਕੀਰਤਨ ਕਰਨਗੇ ਔਰ ਵਿੱਚ ਅੱਧੇ ਘੰਟੇ ਵਾਸਤੇ ਅ, ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਜੀ, ਉਹ ਵੀ ਅ, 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 ਕਥਾ ਕਰਨਗੇ। ਸੋ ਬੜਾ ਅੱਛਾ ਪ੍ਰੋਗਰਾਮ ਹੋਣ ਜਾ ਰਿਹਾ ਔਰ ਮੈਂ ਅ, ਸਭ ਅੱਗੇ ਇੱਕ ਮੇਰੀ ਜੋਦੜੀ ਹੈ, ਮੇਰੀ ਰਿਕੁਐਸਟ ਹੈ ਕਿ ਸਾਰੇ ਆ ਕੇ ਇੱਥੇ ਔਰ ਕੀਰਤਨ ਦਰਬਾਰ ਅਟੈਂਡ ਕਰਨ।
ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦਾ ਪ੍ਰਕਾਸ਼ ਪੁਰਬ ਜੋ ਕਿ ਉਨੱਤੀ ਜੁਲਾਈ ਨੂੰ ਆ ਰਿਹਾ, ਚੀਫ ਖਾਲਸਾ ਦੀਵਾਨ ਦੀ ਜਿਹੜੀ ਪਰੰਪਰਾ ਹੈ, ਗੁਰਪੁਰਬ ਤੋਂ ਜਿਹੜਾ ਅਗਲਾ ਐਤਵਾਰ ਆਉਂਦਾ, ਸੰਡੇ ਵਾਲੇ ਦਿਨ ਆਉਂਦਾ, ਉਸ ਦਿਨ ਮਨਾਇਆ ਜਾਂਦਾ। ਇਸ ਵਾਰ ਚਾਰ ਅਗਸਤ ਨੂੰ ਆਪਾਂ ਸ਼ਾਮ ਨੂੰ ਚਾਰ ਤੋਂ ਲੈ ਕੇ ਸਾਢੇ ਨੌ ਵਜੇ ਤੱਕ ਜਿਹੜਾ ਗੁਰਪੁਰਬ ਮਨਾਉਣ ਜਾ ਰਹੇ ਹਾਂ, ਕੀਰਤਨ ਦਰਬਾਰ ਕਰਾਉਣ ਜਾ ਰਹੇ ਹਾਂ। ਵਿੱਚ ਬਹੁਤ ਸਾਰੀਆਂ ਪੰਥਕ ਸ਼ਖਸੀਅਤਾਂ ਔਰ ਪ੍ਰ- ਪ੍ਰਸਿੱਧ ਰਾਗੀ ਜਥੇ ਜਿਹੜੇ ਆ ਉਹ ਕੀਰਤਨ ਕਰਨਗੇ।
ਅੰਮ੍ਰਿਤਸਰ ਪੀਓ ਸਟਾਫ ਨੂੰ ਵੱਡੀ ਕਾਮਯਾਬੀ ਮਿਲੀ ਅਤੇ ਉਹਨਾਂ ਵੱਲੋਂ ਅਦਾਲਤਾਂ ਤੋਂ ਪੀਓ ਕਰਾਰ ਤਿੰਨ ਦੋਸ਼ੀ ਕਾਬੂ ਕੀਤੇ ਗਏ ਹਨ। ਪੀਓ ਸਟਾਫ ਦੇ ਇੰਚਾਰਜ ਹਰੀਸ਼ ਕੁਮਾਰ ਨੇ ਦੱਸਿਆ ਕਿ ਇਹਨਾਂ ਤਿੰਨਾਂ ਦੋਸ਼ੀਆਂ ਤੇ ਵੱਖ-ਵੱਖ ਮੁਕੱਦਮੇ ਦਰਜ ਹਨ। ਇਹਨਾਂ ਖਿਲਾਫ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
ਜਿਹਦੇ ਵਿੱਚ ਕਿ ਅਹ, ਜਿਹੜੇ ਤਿੰਨ ਪੀਓ, ਤਿੰਨਾਂ ਪੀਓ ਦੇ ਵਿੱਚੋਂ ਇੱਕ ਪੀਓ ਜਿਹੜਾ ਫਸਟ ਪੀਓ ਹੈਗਾ ਸੁਖਜੀਤ ਸਿੰਘ ਇਲੀਅਸ ਸੁਖ, ਸਨ ਆਫ ਕੁਲਦੀਪ ਸਿੰਘ, ਅਹ, ਇਹ ਜਿਹੜਾ ਹੈਗਾ ਪਿੰਡ ਢੰਡ ਕਸੇਲ ਦਾ ਇਹ ਰਹਿਣ ਵਾਲਾ। ਜਿਹੜਾ ਦੂਸਰਾ ਪੀਓ ਹੈ ਉਹ ਹੈਗਾ ਜੀ ਅਹ, ਹਰਵਿੰਦਰ ਸਿੰਘ ਇਲੀਅਸ ਹੀਰਾ, ਸਨ ਆਫ ਦਿਲਬਾਗ ਸਿੰਘ, ਇਹ ਇਹ ਪਿੰਡ ਫਤਾਹਪੁਰ ਦਾ ਰਹਿਣ ਵਾਲਾ ਜੀ। ਤੀਸਰਾ ਪੀਓ ਹੈਗਾ ਸੋਨੂ ਸਨ ਆਫ ਚਰਨਦਾਸ, ਅਹ, ਰਾਮਨਗਰ ਕਲੋਨੀ ਬਲ ਕਲਾਂ ਦਾ ਇਹ ਰਹਿਣ ਵਾਲਾ।
ਅੰਮ੍ਰਿਤਸਰ ਦੇ ਹੁਸੈਨਪੁਰਾ ਚੌਂਕ ਦੇ ਵਿੱਚ ਇੱਕ ਕਾਰ ਤੇ ਇੱਕ ਵੈਨ ਦਾ ਐਕਸੀਡੈਂਟ ਹੋ ਗਿਆ, ਜਿਸ ਦੇ ਚੱਲਦਿਆਂ ਕਾਰ ਦਾ ਕਾਫੀ ਨੁਕਸਾਨ ਹੋਇਆ। ਉੱਥੇ ਹੀ ਪੁਲਿਸ ਅਧਿਕਾਰੀ ਮੌਕੇ ਤੇ ਪੁੱਜੇ ਅਤੇ ਉਹਨਾਂ ਨੇ ਕਿਹਾ ਕਿ ਵੈਨ ਦੇ ਮਾਲਕ ਨੂੰ ਬੁਲਾਇਆ ਗਿਆ ਅਤੇ ਉਸਨੇ ਕਿਹਾ ਜੋ ਵੀ ਨੁਕਸਾਨ ਹੋਇਆ ਹੈ ਉਹ ਗੱਡੀ ਵਾਲੇ ਨੂੰ ਦਿੱਤਾ ਜਾਵੇਗਾ, ਜਿਸ ਦੇ ਚੱਲਦਿਆਂ ਉਹਨਾਂ ਦਾ ਆਪਸ ਵਿੱਚ ਰਾਜੀਨਾਮਾ ਹੋ ਗਿਆ ਹੈ।
ਮੈਂ ਗੱਡੀ ਲਿਆਉਂਦਿਆਂ ਇਧਰੋਂ ਬੰਦਾ ਸੀ ਤੇ ਇਧਰੋਂ ਆਟੋ ਲੱਗੇ ਆ, ਆਟੋ ਦੇ ਨਾਲ ਨਾਲ ਮੈਂ ਲਿਆਉਂਦਿਆਂ ਬੈਕ ਸਾਈਡ ਤੇ ਮਗਰੋਂ ਗੱਡੀ ਵਾਲੇ ਨੂੰ ਵੀ ਪਤਾ ਸੀ ਕਿ ਮੇਰੀ ਗੱਡੀ ਆਉਂਦੀ ਤੇ ਮੇਰੀ ਗੱਡੀ ਆਉਂਦੀ ਆ ਰੋਡ ਤੇ, ਉਹ ਲਿਆਣ ਕੇ ਨੇ ਸਿੱਧੀ ਪਹਿਲਾਂ ਰੱਖਾ ਤੇ ਮੇਰੀ ਬੱਸ ਭਜਾ ਕੇ ਲੰਘ ਜੂਗੀ। ਇਹਨੇ ਸੁੱਟ ਗਿਆ, ਮੇਰੇ ਨਾਲ ਹੀ ਬੰਪਰ ਪੁੱਟਿਆ ਗਿਆ, ਸਾਈਡ ਕ੍ਰਾਸ ਜਿਹੜਾ ਹੁੰਦੀ ਆਪਣੀ ਬਾਰੀ ਉਹ ਟੁੱਟ ਗਈ, ਇਧਰੋਂ ਬਾਰੀ ਉੱਚੀ ਹੋ ਗਈ ਆ। ਮੇਰਾ ਜੋ ਬਣਦਾ ਨੁਕਸਾਨ ਮੇਰਾ ਭਰ ਦਿਓ।
ਹਾਂਜੀ, ਇਹ ਐਕਸੀਡੈਂਟ ਹੋਇਆ ਸਵਿਫਟ ਗੱਡੀ ਦਾ ਤੇ ਸਵਰਾਜ ਮਾਜਦਾ, ਤੇ ਜੋ ਕਿ ਸਵਿਫਟ ਗੱਡੀ ਦਾ ਨੁਕਸਾਨ ਹੋਇਆ ਸੀ ਤੇ ਮ- ਸਵਰਾਜ ਮਾਜਦਾ ਵਾਲੇ ਦਾ ਡਰਾਈਵਰ ਨੇ, ਉਹਦੇ ਮਾਲਕ ਕਹਿੰਦੇ ਕਿ ਅਸੀਂ ਇਹਦੀ ਗੱਡੀ ਜਿਹੜੇ ਕਿ ਨੁਕਸਾਨ ਹੋਇਆ, ਅਸੀਂ ਇਹਦੀ ਭਰਪਾਈ ਕਰ ਦਿੰਦੇ।
ਇਸ ਮਾਮਲੇ ਦੇ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਕਿਸੇ?
ਨਹੀਂ, ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਇਹਨਾਂ ਦਾ ਦੋਵਾਂ ਦਾ ਭਰਾ ਰਾਜੀਨਾਮਾ ਕਰਾਤਾ ਨਾਲ।
ਅੰਮ੍ਰਿਤਸਰ ਦੇ ਤਰਨਤਾਰਨ ਰੋਡ ਤੇ ਇਲਾਕਾ ਵਾਸੀਆਂ ਵੱਲੋਂ ਪੂਰਾ ਰੋਡ ਬੰਦ ਕਰਕੇ ਪੰਜਾਬ ਸਰਕਾਰ ਤੇ ਬਿਜਲੀ ਵਿਭਾਗ ਦੇ ਖਿਲਾਫ ਪ੍ਰਦਰਸ਼ਨ ਕੀਤਾ ਗਿਆ। ਇਲਾਕਾ ਵਾਸੀਆਂ ਦਾ ਕਹਿਣਾ ਹੈ ਕਿ ਸਵੇਰ ਤੋਂ ਹੀ ਪੂਰੇ ਇਲਾਕੇ ਦੇ ਵਿੱਚ ਬਿਜਲੀ ਨਹੀਂ ਆਈ ਅਤੇ ਬਿਜਲੀ ਨਾ ਆਉਣ ਕਰਕੇ ਪੂਰੇ ਇਲਾਕੇ ਵਿੱਚ ਹਾਹਾਕਾਰ ਮਚੀ ਹੋਈ ਹੈ। ਉਹਨਾਂ ਕਿਹਾ ਕਿ ਜਿੰਨੀ ਦੇਰ ਤੱਕ ਪੂਰੀ ਤਰੀਕੇ ਨਾਲ ਬਿਜਲੀ ਨਹੀਂ ਆ ਜਾਂਦੀ, ਉਨੀ ਦੇਰ ਤੱਕ ਤਰਨਤਾਰਨ ਰੋਡ ਨੂੰ ਬਲੌਕ ਕਰਕੇ ਇਸੇ ਤਰ੍ਹਾਂ ਹੀ ਪੰਜਾਬ ਸਰਕਾਰ ਖਿਲਾਫ ਪ੍ਰਦਰਸ਼ਨ ਕਰਨਗੇ।
ਦੇਖੋ ਜੀ, ਅੱਖਾਂ ਸੁੱਜੀਆਂ ਪਈਆਂ ਕਿੰਨੀਆਂ ਸਾਡੀਆਂ। ਅਸੀਂ ਤਿੰਨ ਦਿਨ ਹੋ ਗਏ ਨੀਂਦਰ ਨਹੀਂ ਪੂਰੀ ਕੀਤੀ ਆਪਣੀ। ਸਾਡੇ ਬੱਚੇ ਕੁਰਲਾਂਦੇ ਪਏ ਨੇ। ਅੱਗੋਂ ਸਕੂਲਾਂ ਵਾਲੇ ਕਹਿ ਰਹੇ ਵੀ ਕੱਲ ਪੇਪਰ ਹੈ, ਬੱਚੇ ਭੇਜੋ ਜ਼ਰੂਰੀ। ਕੀ ਕਰੀਏ ਅਸੀਂ? ਕਿਹਨੂੰ ਭੇਜੀਏ? ਬੱਚਿਆਂ ਨੂੰ ਮਾਰ ਦਈਏ? ਕੀ ਕਰੀਏ ਅਸੀਂ ਆਪਣੇ ਬੱਚਿਆਂ ਨੂੰ? ਕੀ ਕਰੀਏ? ਐਡੀ ਕੀ ਗਰਮੀ, ਐਡੀ ਗਰਮੀ ਦੇ ਵਿੱਚ ਅਸੀਂ ਆਪਣੇ ਬੱਚੇ ਕਿੱਦਾਂ ਪਾਲੀਏ, ਕਿਸ ਤਰ੍ਹਾਂ ਲੈ ਕੇ ਜਾਈਏ? ਪ੍ਰਸ਼ਾਸਨ ਨੂੰ ਬੇਨਤੀ ਹੈ, ਸਾਡੀ ਮੰਗ ਪੂਰੀ ਕੀਤੀ ਜਾਵੇ, ਸਾਨੂੰ ਬੱਤੀ ਦਿੱਤੀ ਜਾਵੇ।
ਧਰਨਾ ਲਾਏ ਡੇਢ ਮਹੀਨਾ ਹੋ ਗਿਆ, ਬੱਤੀ ਨਹੀਂ ਆ ਰਹੀ।
ਜੇ ਕਿਸੇ ਐਕਸੀਅਨ ਨੂੰ, ਐਸਸੀ ਨੂੰ ਕਹੀਦਾ ਤੇ ਉਹ ਕੋਈ ਨਹੀਂ ਵੜਦਾ, ਲਾਰਾ ਲਾ ਦਿੰਦਾ, ਅੱਜ ਲਾ ਦਿੰਦੇ, ਕੱਲ ਲਾ ਦਿੰਦੇ। ਕੱਲ ਨਹੀਂ ਆਇਆ ਉਹਨਾਂ ਦਾ। ਅੱਜ ਹਾਰ ਕੇ ਧਰਨਾ ਲਾਇਆ ਤੇ ਸਾਨੂੰ ਚਾਰ ਚਾਰ ਦਿਨ ਹੋ ਗਏ ਨਹਾਤੇ ਨਹੀਂ। ਪਹੁੰਚ ਐਕਸੀਅਨ ਐਸਡੀਓ ਨਾਲ ਗੱਲਾਂ ਕਰੀਦੀਆਂ, ਉਹ ਮੰਨ ਜਾਂਦੇ ਆ, ਆਉਂਦਾ ਕੋਈ ਨਹੀਂ।
ਇਹ ਸਮੂਹ ਸੰਗਤ ਜਿਹੜੀ ਇੱਥੇ ਆ ਕੇ ਖਲੋਤੀ ਹੈ, ਇਹਦਾ ਕਾਰਨ ਹੈ ਵਾ ਵੀ ਇਹਨਾਂ ਨੂੰ ਡੇਢ ਮਹੀਨੇ ਤੋਂ ਲਗਾਤਾਰ ਨਾ ਤਾਂ ਬਿਜਲੀ ਮਿਲ ਰਹੀ ਸਹੀ ਤਰੀਕੇ ਨਾਲ, ਨਾ ਪਾਣੀ ਮਿਲ ਰਿਹਾ। ਔਰ ਤੁਸੀਂ ਇਹਨਾਂ ਦੇ ਫਲੱਸ਼ਾਂ ਵਿੱਚ ਜਾ ਕੇ ਦੇਖੋ, ਇੰਨਾ ਗੰਦ, ਇੰਨੀਆਂ ਬਿਮਾਰੀਆਂ ਫੈਲ ਰਹੀਆਂ ਵਾ, ਲੇਕਿਨ ਅਸੀਂ ਐਸਡੀਓ ਸਾਹਿਬ ਨੂੰ, ਐਕਸੀਅਨ ਸਾਹਿਬ ਨੂੰ ਬੇਨਤੀ ਕਰ ਕਰਕੇ ਹਾਰ ਗਏ ਆ।
Fastway ਦਾ ਫਿਲਮੀ ਚੈਨਲ ਨੰਬਰ ਦੋ ਸੌ ਚਾਲੀ ਤੇ, Fastway ਮੂਵੀ ਚੈਨਲ ਨੰਬਰ ਦੋ ਸੌ ਇਕਤਾਲੀ ਤੇ, Fastway ਮੈਟਰੋ ਚੈਨਲ ਨੰਬਰ ਦੋ ਸੌ ਬਤਾਲੀ ਤੇ, Fastway ਮਿਊਜ਼ਿਕ ਚੈਨਲ ਨੰਬਰ ਦੋ ਸੌ ਤਰਤਾਲੀ ਤੇ, ਗੁਰਦੁਆਰਾ ਸ਼ਹੀਦਾਂ ਸਾਹਿਬ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ ਪੰਜ ਸੌ ਛਪੰਜਾ, ਸ਼੍ਰੀ ਦੁਰਗਿਆਣਾ ਤੀਰਥ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ ਪੰਜ ਸੌ ਤਰੇਹਠ ਤੇ ਕੀਤਾ ਜਾ ਰਿਹਾ ਹੈ। ਮੰਦਿਰ ਲਾਲ ਭਵਨ ਮਾਡਲ ਟਾਊਨ ਵਿਖੇ ਸਵੇਰੇ ਸਿੱਧਾ ਪ੍ਰਸਾਰਣ ਚੈਨਲ ਨੰਬਰ ਦੋ ਸੌ ਇਕਤਾਲੀ ਤੇ ਸ਼ਾਮ ਨੂੰ ਸਿੱਧਾ ਪ੍ਰਸਾਰਣ ਚੈਨਲ ਨੰਬਰ ਦੋ ਸੌ ਬਤਾਲੀ ਤੇ ਕੀਤਾ ਜਾਂਦਾ ਹੈ। Fastway ਦੇ ਲੋਕਲ ਚੈਨਲਾਂ ਤੇ ਐਡਵਰਟਾਈਜ਼ਮੈਂਟ ਦੇਣ ਲਈ ਫੋਨ ਨੰਬਰ ਸੱਤ ਜ਼ੀਰੋ ਜ਼ੀਰੋ ਨੌਂ ਤਿੰਨ ਜ਼ੀਰੋ ਅੱਠ ਅੱਠ ਤਿੰਨ ਤਿੰਨ ਤੇ ਸੰਪਰਕ ਕੀਤਾ ਜਾ ਸਕਦਾ ਹੈ। ਹੁਣ ਸਮਾਂ ਹੋ ਗਿਆ ਇੱਕ ਛੋਟੇ ਜਿਹੇ ਬ੍ਰੇਕ ਦਾ। ਬ੍ਰੇਕ ਤੋਂ ਬਾਅਦ ਤੁਸੀਂ ਵੇਖੋਗੇ, ਕੇਂਦਰ ਸਰਕਾਰ ਕਿਸਾਨਾਂ ਦੀਆਂ ਮੰਗਾਂ ਜਲਦ ਮੰਨੇ, ਆਖਿਆ ਕਿਸਾਨ ਆਗੂ ਸਵਿੰਦਰਪਾਲ ਸਿੰਘ ਮੋਲੋਵਾਲੀ ਨੇ। ਇਹ ਤੇ ਕੁਝ ਹੋਰ ਖਬਰਾਂ ਇੱਕ ਛੋਟੇ ਜਿਹੇ ਬ੍ਰੇਕ ਤੋਂ ਬਾਅਦ। ਸਵਾਗਤ ਹੈ। ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਦੇ ਸੂਬਾ ਆਗੂ ਸਵਿੰਦਰਪਾਲ ਸਿੰਘ ਮੋਲੋਵਾਲ ਅਤੇ ਕਾਰਜਕਾਰੀ ਜ਼ਿਲ੍ਹਾ ਪ੍ਰਧਾਨ ਦਲਜੀਤ ਸਿੰਘ ਗਿੱਲ ਦੀ ਅਗਵਾਈ ਹੇਠ ਬੈਠਕ ਕੀਤੀ ਗਈ, ਜਿਸ ਵਿੱਚ ਉਹਨਾਂ ਆਖਿਆ ਕਿ ਪਿਛਲੇ ਕਿਸਾਨੀ ਸੰਘਰਸ਼ ਦੌਰਾਨ ਕੇਂਦਰ ਸਰਕਾਰ ਨੇ ਜੋ ਮੰਗਾਂ ਮੰਨੀਆਂ ਸੀ, ਉਹਨਾਂ ਨੂੰ ਲਾਗੂ ਕੀਤਾ ਜਾਵੇ ਅਤੇ ਜੋ ਸੰਘਰਸ਼ ਹੁਣ ਚੱਲ ਰਿਹਾ ਹੈ, ਉਸ ਵਿੱਚ ਪੰਜਾਬੀ ਵੱਧ ਚੜ੍ਹ ਕੇ ਸ਼ਮੂਲੀਅਤ ਕਰਨ। ਇਸ ਮੌਕੇ ਬਲਾਕ ਅਜਨਾਲਾ ਦੇ ਪ੍ਰਧਾਨ ਦਿਲਬਾਗ ਸਿੰਘ, ਜੋਗਾ ਸਿੰਘ, ਸ਼ਿਵ ਸਿੰਘ, ਪੂਰਨ ਸਿੰਘ ਸਮੇਤ ਵੱਡੀ ਗਿਣਤੀ ਵਿੱਚ ਕਿਸਾਨ ਆਗੂ ਹਾਜ਼ਰ ਸਨ।
ਹਰਿਆਣਾ ਸਰਕਾਰ ਹੈ, ਜਦੋਂ ਹਾਈ ਕੋਰਟ ਨੇ ਹਦਾਇਤਾਂ ਕੀਤੀਆਂ, ਉੱਥੋਂ ਮਤਲਬ ਜਿਹੜੀਆਂ ਕੰਧਾਂ ਕੀਤੀਆਂ ਨੇ ਜਾਂ ਬੱਜਰ ਖਿਲਾਰਿਆ ਜਾਂ ਸੜਕਾਂ ਬੰਦ ਕੀਤੀਆਂ ਨੇ, ਇਹਨੂੰ ਫੌਰ ਤੇ ਤੌਰ 'ਤੇ ਖੋਲ੍ਹ ਦਿੱਤਾ ਜਾਵੇ, ਤੇ ਉਹ ਸੁਪਰੀਮ ਕੋਰਟ ਚਲ ਗਈ। ਸੁਪਰੀਮ ਕੋਰਟ ਅੱਜ ਕੀ ਫੈਸਲਾ ਦਿੰਦਾ, ਇਹ ਦੋ ਨੰਬਰ ਦੀ ਹੈ। ਪਰ ਸਾਡੀਆਂ ਜਥੇਬੰਦੀ ਦਾ ਫੈਸਲਾ, ਸਾਡੀਆਂ ਦਾ, ਕੇ ਐਮ ਐਮ ਦਾ, ਸੰਯੁਕਤ ਕਿਸਾਨ ਮੋਰਚੇ ਦਾ, ਗੈਰ ਰਾਜਨੀਤਿਕ ਦਾ ਫੈਸਲਾ ਹੈ ਕਿ ਅਸੀਂ ਆਪਣੀਆਂ ਮੰਗਾਂ ਲਈ ਦਿੱਲੀ ਮਾਰਚ ਕਰਾਂਗੇ ਤੇ ਭਾਰਤ ਸਰਕਾਰ ਨੂੰ ਇਹ ਤਾੜਨਾ ਹੈ ਕਿ ਫੌਰੀ ਤੌਰ 'ਤੇ ਸਾਡੀ ਲੀਡਰਸ਼ਿਪ ਨਾਲ ਬੈਠ ਕੇ ਗੱਲ ਕੀਤੀ ਜਾਵੇ। ਦੂਸਰੀ ਗੱਲ, ਕੱਲ੍ਹ ਇੱਕ ਕਨਵੈਨਸ਼ਨ ਸੀ ਅਦੁੱਤੀ ਰਾਏ 'ਤੇ ਜਿਹੜਾ ਪਰਚਾ ਦਰਜ ਕੀਤਾ ਗਿਆ ਭਾਰਤ ਸਰਕਾਰ ਵੱਲੋਂ, ਦੋ ਹਜ਼ਾਰ ਦਸ 'ਚ ਤੇ ਉਹਦਾ ਮਤਲਬ ਕਿ ਜਿਹੜਾ ਤੇ ਯੂ ਏ ਪੀ ਲਾਈ ਹੈ। ਅਸੀਂ ਅੱਜ ਦੀ ਮੀਟਿੰਗ ਵਿੱਚ ਉਹਦੀ ਨਿਖੇਧੀ ਕੀਤੀ ਗਈ ਹੈ ਕਿ ਮੰਗ ਕੀਤੀ ਗਈ ਕਿ ਉਹ ਪਰਚਾ ਰੱਦ ਕੀਤਾ ਜਾਵੇ।
ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਪੰਜਾਬ ਦੀ ਜ਼ਿਲ੍ਹਾ ਅੰਮ੍ਰਿਤਸਰ ਦੀ ਮੀਟਿੰਗ ਜਿਹੜੀ ਅੱਜ ਇੱਥੇ ਕੀਤੀ ਗਈ ਆ, ਇਹਦੇ ਵਿੱਚ ਜੋ ਕਿਸਾਨੀ ਮੰਗਾਂ ਵਾ, ਉਹਨਾਂ ਵਾਸਤੇ ਵਿਚਾਰ ਵਟਾਂਦਰਾ ਕੀਤਾ ਗਿਆ।
ਸਾਲ ਦੋ ਹਜ਼ਾਰ ਵੀਹ ਦੀ ਤਰ੍ਹਾਂ ਸਾਲ ਦੋ ਹਜ਼ਾਰ ਚੌਵੀ ਦੇ ਵਿੱਚ ਵੀ ਕਿਸਾਨੀ ਸੰਘਰਸ਼ ਇੱਕ ਵਾਰ ਫਿਰ ਜ਼ੋਰ ਫੜਦਾ ਹੋਇਆ ਦਿਖਾਈ ਦੇ ਰਿਹਾ ਹੈ। ਲਗਾਤਾਰ ਕਿਸਾਨ ਜਥੇਬੰਦੀਆਂ ਜਿਹੜੀਆਂ ਨੇ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਤੇ ਧਰਨਾ ਲਾ ਕੇ ਬੈਠੀਆਂ ਹੋਈਆਂ ਨੇ। ਉਹਨਾਂ ਦੀ ਇੱਕੋ ਹੀ ਮੰਗ ਹੈ ਕਿ ਜੋ ਦੋ ਹਜ਼ਾਰ ਵੀਹ ਚ ਕਿਸਾਨੀ ਸੰਘਰਸ਼ ਦੌਰਾਨ ਕੇਂਦਰ ਸਰਕਾਰ ਨੇ ਜਿਹੜੀਆਂ ਮੰਗਾਂ ਮੰਨੀਆਂ ਸਨ, ਉਹਨਾਂ ਨੂੰ ਲਾਗੂ ਨਹੀਂ ਕੀਤਾ ਗਿਆ, ਜਿਸ ਨਾਲ ਕਿਸਾਨ ਜਥੇਬੰਦੀਆਂ ਦੇ ਵਿੱਚ ਰੋਸ ਪਾਇਆ ਜਾ ਰਿਹਾ ਹੈ। ਤੇ ਕਿਸਾਨ ਜਥੇਬੰਦੀਆਂ ਦਾ ਆਖਣਾ ਹੈ ਕਿ ਜਿੰਨਾ ਚਿਰ ਇਹ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਤਦ ਤੱਕ ਉਹਨਾਂ ਵੱਲੋਂ ਸੰਘਰਸ਼ ਜਾਰੀ ਰਹੇਗਾ। ਅੰਮ੍ਰਿਤਸਰ ਤੋਂ ਕੈਮਰਾਮੈਨ ਗੁਰਵੀਰ ਸਿੰਘ ਦੇ ਨਾਲ ਵਿਜੇ ਕੁਮਾਰ, Fastway news.
Doon international school Amritsar ਨੇ ਵਿਸ਼ਵ ਸ਼ਤਰੰਜ ਦਿਵਸ ਦੇ ਮੌਕੇ ਤੇ ਚੌਵੀ ਘੰਟਿਆਂ ਵਿੱਚ ਸਭ ਤੋਂ ਵੱਧ ਖੇਡਾਂ ਲਈ ਗਿਨੀਜ਼ ਵਰਲਡ ਰਿਕਾਰਡ ਦੇ ਅਧਿਕਾਰਤ ਯਤਨ ਵਜੋਂ ਇੱਕ ਸ਼ਾਨਦਾਰ ਸ਼ਤਰੰਜ ਟੂਰਨਾਮੈਂਟ ਦੀ ਮੇਜ਼ਬਾਨੀ ਕੀਤੀ। ਇਸ ਪ੍ਰੋਗਰਾਮ ਵਿੱਚ ਸਕੂਲ ਦੀ ਡਾਇਰੈਕਟਰ ਮੇਘਨਾ ਸ਼ਰਮਾ, ਵਾਈਸ ਪ੍ਰਿੰਸੀਪਲ ਵਨੀਸ਼ਾ ਅਤੇ ਟੂਰਨਾਮੈਂਟ ਡਾਇਰੈਕਟਰ ਸ਼ੁਭਮ ਤ੍ਰਿਖਾ ਸਮੇਤ ਉੱਘੇ ਪਤਵੰਤੇ ਅਤੇ ਸਕੂਲ ਪ੍ਰਬੰਧਕ ਹਾਜ਼ਰ ਸਨ।
Welcome to Doon International. आज हमारे लिए बहुत ही प्राइड का मौका है जब हम गिनीज वर्ल्ड रिकॉर्ड का पार्ट बन रहे हैं। हमने होस्ट किया है एक चेस कंपटीशन जिसमें दो सौ से ढाई सौ बच्चे अमृतसर और आसपास के पार्टिसिपेट कर रहे हैं in different categories, under seven, under eleven, under seventeen and open. All the very best.
Guru Purnima ਦੇ ਸਬੰਧ ਵਿੱਚ ਮਾਤਾ ਲਾਲ ਦੇਵੀ ਮੰਦਿਰ ਮਾਡਲ ਟਾਊਨ ਵਿਖੇ ਮਹੰਤ ਦੇਵੀਦਾਸ ਵੱਲੋਂ ਸੰਕੀਰਤਨ ਕੀਤਾ ਗਿਆ। ਇਹ ਸਾਰਾ ਪ੍ਰੋਗਰਾਮ ਪ੍ਰਧਾਨ ਵਿਕਰਮ ਸ਼ਰਮਾ ਦੀ ਅਗਵਾਈ ਹੇਠ ਮਨਾਇਆ ਗਿਆ। ਪਿੰਡ ਮਹਿਲ ਕਰਨੋਲੀਆ ਵਿਖੇ ਪੀਰ ਬਾਬਾ ਜਗਵਾੜਾ ਜੀ ਦਾ ਮੇਲਾ ਹਰ ਸਾਲ ਦੀ ਤਰ੍ਹਾਂ ਬਾਬਾ ਸਾਬੂ ਸ਼ਾਹ ਤੇ ਵਜਿੰਦਰ ਸਿੰਘ ਕੁਕਲੂ ਦੀ ਅਗਵਾਈ ਹੇਠ ਮਨਾਇਆ ਗਿਆ। ਇਸ ਮੌਕੇ ਤੇ ਕਾਂਗਰਸ ਦੇ ਸੀਨੀਅਰ ਆਗੂ ਵਿਕਾਸ, ਸਤੀਸ਼ ਬੱਲੂ, ਗੌਰਵ ਅਰੋੜਾ, ਬੰਟੀ ਪਹਿਲਵਾਨ, ਰਿੰਕੂ ਬਾਬਾ, ਸਮਾਜ ਸੇਵਕ ਕਮਲ ਕੁਮਾਰ, ਰਿੰਕੂ ਸ਼ਰਮਾ ਤੇ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਹਾਜ਼ਰੀ ਭਰੀ।
ਬੜੀ ਦੂਰੋਂ ਦੂਰ ਲੋਕ ਇੱਥੇ ਮੱਥਾ ਟੇਕਣ ਵਾਸਤੇ ਔਰ ਆਸ਼ੀਰਵਾਦ ਲੈਣ ਵਾਸਤੇ ਆਏ ਨੇ। ਸੋ ਸਾਡੇ ਇੱਥੇ ਮੈਨੇਜਮੈਂਟ ਸੁਸਾਇਟੀ ਦੇ ਸਾਰੇ ਜਿੰਨੇ ਵੀ ਸਾਡੇ ਸਾਥੀ ਨੇ, ਅਜੇ ਜੀ ਖੜੇ ਨੇ, ਸੋ ਜਿੰਨੇ ਵੀ ਭਰਾ ਖੜੇ ਨੇ, ਇਹ ਹਰ ਸਾਲ ਹੀ ਬਹੁਤ ਵਧੀਆ ਪ੍ਰੋਗਰਾਮ ਔਰ ਪ੍ਰਮਾਤਮਾ ਦੇ ਚਰਨਾਂ 'ਚ ਸਾਰਿਆਂ ਨੂੰ ਆਸ਼ੀਰਵਾਦ ਵੀ ਦਵਾਉਂਦੇ ਨੇ ਬਾਬਾ ਜੀ ਦਾ। ਸਾਡੇ ਕਾਉਂਸਲਰ ਤਾਹਿਰ ਜੀ ਔਰ ਸਾਰੇ, ਮੈਂ ਸਮਝਦਾ ਅੱਜ ਸ਼ਹਿਰ ਦੇ ਸਾਰੇ ਮੋਹਤਬਰ ਬੰਦੇ ਇੱਥੇ ਆਏ ਨੇ ਔਰ ਮੱਥਾ ਟੇਕਣ ਵਾਸਤੇ, ਆਸ਼ੀਰਵਾਦ ਲੈਣ ਵਾਸਤੇ।
ਤੁਸੀਂ ਸਾਰਾ ਦੇਖਿਆ ਹੈ ਕਿ ਕਿਸ ਤਰ੍ਹਾਂ ਠਾਠਾਂ ਮਾਰਦਾ ਸ- ਇਕੱਠ ਜਿਹੜਾ ਇਹ ਬਤਾ ਰਿਹਾ ਕਿ ਸਰਕਾਰ ਪੀਰ ਜਾਗੋ ਸ਼ਾਹ ਵਲੀ ਨੂੰ ਕਿਸ ਤਰ੍ਹਾਂ ਲੋਕ ਪਿਆਰ ਕਰਦੇ ਨੇ।
ਪਿੰਡ ਮਾਲ ਸ਼ਰੀਫ ਦੇ ਵਿੱਚ ਮਨਾਇਆ ਜਾ ਰਿਹਾ ਔਰ ਜਿੰਨੇ ਵੀ ਇਲਾਕੇ ਦੇ ਵਾਸੀ ਨੇ, ਮੈਂ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ ਦੇਣਾ ਤੇ ਸਭ ਨੂੰ ਵਧਾਈਆਂ ਹੋਣ ਇਸ ਮੇਲੇ ਦੀਆਂ, ਲੱਖ ਲੱਖ ਮੁਬਾਰਕਾਂ।
ਅੰਮ੍ਰਿਤਸਰ ਦੇ ਵੇਰਕਾ ਪੁਲ ਦੇ ਥੱਲੇ ਕੰਮ ਕਰਨ ਵਾਲੇ ਲੋਕਾਂ ਨੇ ਪ੍ਰਦਰਸ਼ਨ ਕੀਤਾ। ਇਸ ਮੌਕੇ ਲੋਕਾਂ ਦਾ ਕਹਿਣਾ ਹੈ ਕਿ ਵੇਰਕਾ ਪੁਲ ਦੇ ਥੱਲੇ ਕਈ ਸਾਲਾਂ ਤੋਂ ਕੰਮ ਕਰ ਰਹੇ ਹਨ, ਮਿਹਨਤ ਕਰ ਰਹੇ ਹਨ। ਜਦੋਂ ਪੁਲ ਬਣ ਰਿਹਾ ਸੀ ਉਦੋਂ ਉਹਨਾਂ ਦਾ ਕੰਮ ਠੱਪ ਹੋ ਗਿਆ ਸੀ, ਲੇਕਿਨ ਹੁਣ ਪੁਲ ਬਣਿਆ ਤਾਂ ਉਹਨਾਂ ਦਾ ਕੰਮ ਚੱਲ ਪਿਆ, ਲੇਕਿਨ ਕਾਰਪੋਰੇਸ਼ਨ ਵਾਲੇ ਉਹਨਾਂ ਨੂੰ ਪਰੇਸ਼ਾਨ ਕਰ ਰਹੇ ਹਨ। ਪੁਲਿਸ ਦਾ ਕਹਿਣਾ ਹੈ ਕਿ ਝਗੜਾ ਸਮਾਨ ਨੂੰ ਲੈ ਕੇ ਹੁੰਦਾ ਹੈ, ਉਹ ਮਾਮਲੇ ਦੀ ਜਾਂਚ ਕਰ ਰਹੇ ਹਨ।
ਮੈਂ ਕਰਦਾ ਇਹ ਲੱਕੜ ਦਾ ਕੰਮ।
ਹਾਂਜੀ, ਕਿਹੜੀ ਜਗ੍ਹਾ ਤੇ?
ਆ ਨਾਲ ਹੀ ਆਪਣਾ ਆਰਾ ਜੇ ਤੇ ਪੁਲ ਬਣਨ ਕਰਕੇ ਤੇ ਜਗ੍ਹਾ ਨਹੀਂ ਰਹੀ ਅਗਲੇ ਬੰਨੇ।
ਅੱਛਾ ਜੀ।
ਤੇ ਰੋਡ ਤੇ ਆਉਂਦਾ ਮਾਲ, ਇਸ ਕਰਕੇ ਪੁਲ ਦੇ ਹੇਠਾਂ ਮੈਂ ਮਾਲ ਲਵਾਉਂਦਾ ਵਾਂ। ਜਦੋਂ ਡੈਡੀ ਦੇ ਹੋਣ ਤੋਂ ਦਸ ਸਾਲ ਤੋਂ ਪਹਿਲਾਂ ਪੰਦਰਾਂ ਸਾਲ ਦਾ ਲੱਥਣ ਦਿਆ ਮਾਲ ਇੱਥੇ ਹੀ। ਤੇ ਹੁਣ ਜਾਣ ਕੇ ਕਾਰਪੋਰੇਸ਼ਨ ਨੂੰ ਕੰਪਲੇਂਟਾਂ ਪਾਉਂਦਾ ਵਾ ਕਿ ਮੇਰੀ ਬੜੀ ਉੱਤੋਂ ਤੱਕ ਪਹੁੰਚ ਆ, ਤੇਰਾ ਮਾਲ ਨਹੀਂ ਲੱਗਣ ਦੇਣਾ ਇੱਥੇ।
ਕਾਰਪੋਰੇਸ਼ਨ ਨੂੰ ਫੋਟੋਆਂ ਸਿਰਫ ਪਾਈਆਂ ਸਰ, ਲੱਕੜਾਂ ਲ- ਇੱਥੇ ਸਟਾਈਆਂ। ਮੇਰੇ ਗੱ- ਮੈਂ ਆਪਣਾ ਗੱਡੀਆਂ ਨੇ ਸਾਡੇ ਕੋਲ ਦੋ, ਅਸੀਂ ਗੱਡੀਆਂ ਲੱਗ- ਜਦੋਂ ਦੁਕਾਨ ਖੋਲ੍ਹ ਕੇ ਸਵੇਰੇ ਗੱਡੀਆਂ ਸਾਹਮਣੇ ਲਾਉਣੀਆਂ ਹੁੰਦੀਆਂ, ਜੋ ਜਗ੍ਹਾ ਪਾਰਕਿੰਗ ਵਾਸਤੇ ਬਣੀ ਹੋਈ ਹੈ। ਪਾਰਕਿੰਗ ਦਾ ਬੋਰਡ ਲੱਗਾ ਹੋਇਆ ਸੀ ਇੱਥੇ ਪਹਿਲੋਂ, ਔਰ ਪਾਰਕਿੰਗ ਦਾ ਬੋਰਡ ਕਾਰਪੋਰੇਸ਼ਨ ਦੂਜਾ ਅਮਲੀ ਉਮਲੀ ਕੋ ਬੰਦੇ ਲੋ- ਲੋਹਾ ਵੱਢ ਕੇ ਤੋਂ ਲੈ ਗਏ। ਸਿਰਫ ਗੱਡੀਆਂ ਵਾਸਤੇ ਲਾਉਣ ਵਾਸਤੇ ਪਾਰਕਿੰਗ ਜਗ੍ਹਾ ਬਣੀ ਹੈ, ਨਾ ਕਿ ਲੱਕੜਾਂ ਸਟਾਉਣ ਵਾਸਤੇ।
ਉਹ ਇੱਥੇ ਆ ਪੁਲ ਦੇ ਥੱਲੇ ਹੀ ਆ ਕੋਈ ਵਹੀਕਲ ਵੂਕਲ ਲਾਉਣ ਦਾ ਵਾ।
ਹਾਂਜੀ, ਹੁਣ ਤੁਸੀਂ ਮੌਕੇ ਤੇ ਆਏ ਹੋ, ਕੀ ਕੀ ਕਹਿੰਦੇ ਹੋ?
ਤੇ ਉਹ ਮੌਕੇ ਦੇ ਨਾਲ ਟਾਈਮ ਦਿੱਤਾ ਚਾਰ ਵਜੇ ਦਾ।
ਸਰ, ਉਹਨਾਂ ਵੱਲੋਂ ਕਿਹਾ ਜਿਹੜੇ ਸਾਹਮਣੇ ਜਿਹੜਾ ਦੁਕਾਨਦਾਰ ਉਹ ਤੰਗ ਪਰੇਸ਼ਾਨ ਕਰ ਰਿਹਾ, ਗੁੰਡਾਗਰਦੀ ਕਰਦਾ ਵਾ ਸਾਡੇ ਕਾਰਪੋਰੇਸ਼ਨ ਨੂੰ ਕਹਿ।
ਉਹ ਸਾਡੇ ਕੋਲ ਕੋਈ ਕੰਪਲੇਂਟ ਇਹਨਾਂ ਦਿੱਤੀ ਆ, ਉਹਨਾਂ ਦੀ ਆਊ ਜਿਹੜੀ ਜਿੰਨਾ ਦੀ ਆਊ ਕੋਈ ਕਾਰਵਾਈ ਕਰ ਦਾਂਗੇ।
ਸਮਾਜ ਭਲਾਈ ਦੇ ਕੰਮ ਕਰ ਰਹੀ ਸਿਟੀਜ਼ਨ ਕੌਂਸਲ ਸੰਸਥਾ ਦੇ ਮੈਂਬਰਾਂ ਵੱਲੋਂ ਸਾਬਕਾ ਮਾਰਕੀਟ ਕਮੇਟੀ ਦੇ ਚੇਅਰਮੈਨ ਅਵਤਾਰ ਸਿੰਘ ਤਨੇਜਾ ਨੂੰ ਸੁਸਾਇਟੀ ਵਿੱਚ ਜ਼ਿਲ੍ਹਾ ਚੇਅਰਮੈਨ ਨਿਯੁਕਤ ਕੀਤਾ ਗਿਆ। ਉਹਨਾਂ ਨੇ ਸਮੂਹ ਮੈਂਬਰਾਂ ਦਾ ਧੰਨਵਾਦ ਕੀਤਾ ਤੇ ਆਖਿਆ ਕਿ ਸੰਸਥਾ ਪਿਛਲੇ ਤੀਹ ਸਾਲਾਂ ਤੋਂ ਲੋੜਵੰਦ ਲੜਕੀਆਂ ਦੇ ਵਿਆਹ, ਫ੍ਰੀ ਸਿਲਾਈ ਸੈਂਟਰ, ਫ੍ਰੀ ਬਲੱਡ ਅਤੇ ਮੈਡੀਕਲ ਚੈੱਕਅਪ ਕੈਂਪ ਲਗਾ ਕੇ ਲੋਕਾਂ ਦੀ ਸੇਵਾ ਕਰਦੀ ਆ ਰਹੀ ਹੈ।
ਜਿਹੜਾ ਪ੍ਰੈਜ਼ੀਡੈਂਟ ਸਿਟੀਜ਼ਨ ਕੌਂਸਲ ਰਿਹਾ ਤੇ ਇਸ ਵੇਲੇ ਮੈਨੂੰ ਥੋੜ੍ਹੇ ਦਿਨਾਂ ਤੋਂ ਪਹਿਲਾਂ ਮੇਰੇ ਸਾਥੀਆਂ ਨੇ ਜ਼ਿੰਮੇਵਾਰੀ ਦਿੱਤੀ ਹੈ ਐਜ ਏ ਚੇਅਰਮੈਨ ਕੰਮ ਕਰਨ ਦੀ ਸਿਟੀਜ਼ਨ ਕੌਂਸਲ ਵਿੱਚ, ਤੇ ਮੈਂ ਉਹਨਾਂ ਦਾ ਬਹੁਤ ਧੰਨਵਾਦੀ ਹਾਂ ਤੇ ਮੈਂ ਉਹ ਕੋਸ਼ਿਸ਼ ਕਰੂੰਗਾ ਕਿ ਸਿਟੀਜ਼ਨ ਕੌਂਸਲ ਦੀ ਵੱਧ ਤੋਂ ਵੱਧ ਸੇਵਾ ਕਰ ਸਕੀਏ। ਸਿਟੀਜ਼ਨ ਕੌਂਸਲ ਸਾਡੀ ਉੱਨੀ ਸੌ ਬਾਨਵੇਂ ਤੋਂ ਲਗਾਤਾਰ ਸਮਾਜ ਸੇਵਾ ਦੇ ਕੰਮ ਕਰ ਰਹੀ ਹੈ।
ਸ਼੍ਰੀ ਕੀਰਤੀ ਪ੍ਰਕਾਸ਼ ਅਰੋੜਾ ਬਾਜ਼ਾਰ ਗੁਜਰਾਂਵਾਲਾ ਮਜੀਠ ਮੰਡੀ ਵਿਖੇ ਸ਼੍ਰੀ ਸੰਜੀਵ ਖੰਨਾ ਜੀ ਅਤੇ ਪਰਿਕਰ ਵੱਲੋਂ ਸ਼੍ਰੀ ਹਨੂਮਾਨ ਚਾਲੀਸਾ ਜੀ ਦੇ ਪਾਠ ਅਤੇ ਸ਼੍ਰੀ ਹਰੀ ਨਾਮ ਸੰਕੀਰਤਨ ਦਾ ਆਯੋਜਨ ਕੀਤਾ ਗਿਆ। ਹਰੀ ਨਾਮ ਸੰਕੀਰਤਨ ਵਿੱਚ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਸ਼ਿਰਕਤ ਕੀਤੀ। ਵਿਸ਼ੇਸ਼ ਤੌਰ ਤੇ ਸ਼੍ਰੀ ਦੁਰਗਿਆਣਾ ਕਮੇਟੀ ਸੰਕੀਰਤਨ ਦੇ ਪ੍ਰਧਾਨ ਸੰਜੀਵ ਖੰਨਾ, ਨਰੇਸ਼ ਸ਼ਰਮਾ, ਸਵਰਨਪਾਲ, ਵਿਪਨ ਸ਼ਰਮਾ ਸਮੇਤ ਵੱਡੀ ਗਿਣਤੀ ਵਿੱਚ ਲੋਕ ਹਾਜ਼ਰ ਸਨ। ਸਮਾਜ ਸੇਵੀ ਸੰਸਥਾ ਖੁਆਜ਼ਾ ਗਰੀਬ ਨਿਵਾਸ ਨਟਪੀਰ ਸੁਸਾਇਟੀ ਮੁੱਖ ਸੇਵਾਦਾਰ ਕਮਲ ਕੁਮਾਰ ਵੱਲੋਂ ਇੱਕ ਲਾਵਾਰਸ ਲਾਸ਼ ਦਾ ਅੰਤਿਮ ਸੰਸਕਾਰ ਵਿਧੀ ਵਿਧਾਨ ਨਾਲ ਕੀਤਾ ਗਿਆ। ਇਹ ਲਾਵਾਰਸ ਲਾਸ਼ ਕੁਝ ਦਿਨ ਤੋਂ ਥਾਣਾ ਜੀਆਰਪੀ ਅੰਮ੍ਰਿਤਸਰ ਦੀ ਪੁਲਿਸ ਵੱਲੋਂ ਪੋਸਟਮਾਰਟਮ ਕਰਵਾਉਣ ਤੋਂ ਬਾਅਦ ਸਿਵਲ ਹਸਪਤਾਲ ਅੰਮ੍ਰਿਤਸਰ ਦੇ ਮੁਰਦਾ ਘਰ ਵਿੱਚ ਪਹਿਚਾਣ ਲਈ ਬਹੱਤਰ ਘੰਟੇ ਰੱਖੀ ਗਈ ਸੀ, ਪਰ ਪੁਲਿਸ ਨੂੰ ਇਸ ਦਾ ਕੋਈ ਵਾਰਸ ਨਹੀਂ ਮਿਲਿਆ।
ਜੋ ਮਿਸਲ ਦੋ ਡੈੱਡ ਬੋਡੀਆਂ ਲਵਾਰਸ ਦੀ ਆਈਆਂ ਸਾਨੂੰ, ਥਾਣਾ ਜੀਆਰਪੀ ਤੋਂ, ਥਾਣਾ ਆਪਣਾ ਮੋਹਕਮਪੁਰੇ ਤੋਂ ਮੈਸੇਜ ਮਿਲਿਆ ਸੀ, ਦੋ ਡੈੱਡ ਬੋਡੀ ਆਈਆਂ ਵਾ, ਤੇ ਉਹ ਸਾਰੇ ਪ੍ਰਸ਼ਾਸਨ ਨੂੰ ਇਸ ਗੱਲ ਦਾ ਪਤਾ ਕਿ ਇਹ ਡੈੱਡ ਬੋਡੀ ਸੰਸਕਾਰ ਕਰਦੇ ਨੇ। ਉਹ ਵੀ ਸਾਡੇ ਨਾਲ ਕੰਟੈਕਟ ਕਰ ਲੈਂਦੇ ਨੇ, ਦੁਰਗਿਆਣਾ ਮੰਦਿਰ ਵਾਲੇ ਵੀ ਕਰ ਲੈਂਦੇ ਨੇ ਵੀ ਬੇਟਾ ਡੈੱਡ ਬੋਡੀਆਂ ਆਈਆਂ, ਤੁਸੀਂ ਸੰਸਕਾਰ ਕਰਨਾ ਚਾਹੁੰਦੇ ਹੋ? ਸੰਸਕਾਰ ਕੀਤਾ ਵਾ, ਦੁੱਖ ਵੀ ਲੱਗਦਾ ਵਾ।
ਸ਼੍ਰੀ ਦੁਰਗਿਆਣਾ ਤੀਰਥ ਦੇ ਤੁਲਸੀਦਾਸ ਮੰਦਿਰ ਵਿੱਚ ਗੋਸਵਾਮੀ ਤੁਲਸੀਦਾਸ ਜਯੰਤੀ ਮੌਕੇ ਤੇਰਾਂ ਜੁਲਾਈ ਤੋਂ ਗਿਆਰਾਂ ਅਗਸਤ ਤੱਕ ਸਵੇਰੇ ਅੱਠ ਵਜੇ ਤੋਂ ਨੌਂ ਵਜੇ ਤੱਕ ਸ਼੍ਰੀ ਰਾਮ ਚਰਿਤਮਾਨਸ ਦਾ ਪਾਠ ਆਰੰਭ ਕੀਤਾ ਗਿਆ ਹੈ। ਇਸ ਮੌਕੇ ਸਤੀਸ਼ ਗੋਪਾਲ, ਪਵਨ ਵਧਵਾ, ਡਾਕਟਰ ਰਵੀ ਮਹਾਜਨ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਲੋਕ ਹਾਜ਼ਰ ਸਨ। ਮੰਦਿਰ ਸ਼ਿਵਧਾਮ ਬਾਬਾ ਸਵਰੂਪ ਦਾਸ ਜੀ ਕੁਬੀ ਬੇਰੀ ਸ਼ਕਤੀ ਨਗਰ ਵਿਖੇ ਸਾਵਨ ਦੇ ਪਹਿਲੇ ਸੋਮਵਾਰ ਪੰਡਿਤ ਫਤਿਹ ਕ੍ਰਿਸ਼ਨ, ਪ੍ਰਧਾਨ ਪ੍ਰਮੋਦ ਪਾਟਿਆ, ਸ਼੍ਰੀਮਤੀ ਵੀਨਾ ਪਾਟਿਆ, ਵਿਨੇ ਸੁਭਾਸ਼ ਕਪੂਰ ਵੱਲੋਂ ਸਾਵਨ ਦਾ ਪਹਿਲਾ ਦਿਨ ਮਨਾਇਆ ਗਿਆ।
मंदिर को अपनी हाजिरी लगाइए। भोले शंकर जी के चरणों में आपकी सभी मनोकामनाएं पूर्ण हो। और मंदिर के बाकी देवी देवताओं के भी दर्शन कीजिए हमारे साथ।
ਸ਼੍ਰੀ ਆਰਤੀ ਸ਼ਿਵ ਦੁਰਗਾ ਮੰਦਿਰ ਕਰਤਾਰ ਨਗਰ ਛਿਆਟਾ ਵਿਖੇ ਪਰਮ ਸੰਤ ਅਦਵੈਤ ਸਰੂਪ ਸ਼੍ਰੀ ਆਰਤੀ ਦੇਵਾ ਜੀ ਮਹਾਰਾਜ ਦੀ ਪ੍ਰਧਾਨਗੀ ਹੇਠ ਸਾਵਨ ਦਾ ਤਿਉਹਾਰ ਮਨਾਇਆ ਗਿਆ। ਆਖਿਰ ਵਿੱਚ ਮੁੱਖ ਖਬਰਾਂ ਇੱਕ ਵਾਰ ਫੇਰ ਤੋਂ। ਅੰਮ੍ਰਿਤਸਰ ਪੁਲਿਸ ਨੇ ਤਿੰਨ ਕਿਲੋ ਇੱਕ ਸੌ ਵੀਹ ਗ੍ਰਾਮ ਅਫੀਮ ਅਤੇ ਇੱਕੀ ਹਜ਼ਾਰ ਤਿੰਨ ਸੌ ਰੁਪਏ ਡਰੱਗ ਮਨੀ ਸਮੇਤ ਇੱਕ ਦੋਸ਼ੀ ਕੀਤਾ ਗ੍ਰਿਫਤਾਰ। ਸਾਉਣ ਮਹੀਨੇ ਦੇ ਪਹਿਲੇ ਸੋਮਵਾਰ ਸ਼ਿਵਾਲਾ ਬਾਗ ਭਾਈਆਂ ਵਿਖੇ ਸ਼ਿਵ ਭਗਤਾਂ ਦਾ ਉਮੜਿਆ ਸੈਲਾਬ, ਭਗਵਾਨ ਸ਼ਿਵ ਦਾ ਕੀਤਾ ਜਲ ਅਭਿਸ਼ੇਕ। ਨਵ ਵਿਆਹੀਆਂ ਮਹਿਲਾਵਾਂ ਨੇ ਕੀਤਾ ਸਾਵਨ ਸ਼ਿੰਗਾਰ, ਸ਼੍ਰੀ ਦੁਰਗਿਆਣਾ ਤੀਰਥ ਵਿਖੇ ਟੇਕਿਆ ਮੱਥਾ। ਇਹ ਸਨ ਅੱਜ ਦੀਆਂ ਖਬਰਾਂ। ਹੁਣ ਅਸੀਂ ਮਿਲਾਂਗੇ ਅਗਲੇ ਬੁਲੇਟਿਨ ਵਿੱਚ। ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ।